ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਆਪਾਂ ਉਹਨਾਂ ਮਾਇਨਾਜ਼ ਹਸਤੀਆਂ ਨੂੰ ਮਿਲਦੇ ਹਾਂ ਜਿਨ੍ਹਾਂ ਦੇ ਮਿਲਣ ਨਾਲ ਸਮਾਜ ਦੇ ਵਿੱਚ ਕੁਝ ਭਲਾਈ ਦੇ ਕੰਮ ਹੋ ਸਕਦੇ ਨੇ। ਸਮਾਜ ਦੇ ਜਿਹੜੇ ਉਹ ਲੋਕ ਨੇ ਜੋ ਕਈ ਚੀਜ਼ਾਂ ਆਪਣੇ ਸਰੀਰਕ ਤੌਰ ਤੇ ਦੁਖੀ ਨੇ ਤੇ ਉਹ ਅਫੋਰਡ ਨਹੀਂ ਕਰ ਪਾਉਂਦੇ ਉਹਨਾਂ ਦਵਾਈਆਂ ਨੂੰ ਜਾਂ ਉਹਨਾਂ ਇਲਾਜ ਨੂੰ ਜਿਹੜਾ ਉਹਨਾਂ ਤੱਕ ਪਹੁੰਚ ਸਕੇ ਤੇ ਉਹ ਠੀਕ ਹੋ ਸਕਣ। ਬੜੀ ਦੇਰ ਤੋਂ ਜਿਹੜੇ ਮੇਰੇ ਅਜ਼ੀਜ਼ ਦੋਸਤ ਨੇ ਇੱਕ, ਤੇ ਕਈ ਲੋਕ ਇਹ ਘਬਰਾਉਂਦੇ ਹੁੰਦੇ ਨੇ ਕਿ ਮੈਂ ਐਵੇਂ ਨਾ ਦੱਸਾਂ ਕਿ ਮੇਰੇ ਅਜ਼ੀਜ਼ ਦੋਸਤ ਨੇ ਕਿ ਪ੍ਰਮੋਸ਼ਨ ਕਰ ਰਿਹਾ ਮੈਂ, ਲੇਕਿਨ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੁੰਦੀ ਕਿ ਆਪਾਂ ਜਦੋਂ ਮੀਡੀਆ ਦੇ ਵਿੱਚ ਕੰਮ ਕਰ ਰਹੇ ਹਾਂ ਕਿ ਇਹ ਨਾ ਦੱਸੀਏ ਕਿ ਅਸੀਂ ਕਿਸੇ ਨੂੰ ਜਾਣਦੇ ਹਾਂ ਤੇ ਉਹਦੇ ਥਰੂ ਭਲਾ ਹੋ ਰਿਹਾ ਸਾਡਾ, ਹਨਾ। ਡਾਕਟਰ ਵਿਕਰਮਜੀਤ ਸਿੰਘ ਵਿਰਕ ਜਿਹੜੇ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਕਿੰਨੇ ਹੀ ਲੋਕਾਂ ਦੀ ਜਿਹੜੀ ਅੱਖਾਂ ਦੀ ਰੋਸ਼ਨੀ ਹੈ ਵਾਪਸ ਲੈ ਕੇ ਆਏ ਨੇ। ਡਾਕਟਰ ਸਾਹਿਬ, ਤੁਹਾਡਾ G Asia worldwide magazine ਦੇ ਜਿਹੜਾ YouTube channel ਹੈ ਉਸ ਤੇ ਸਵਾਗਤ ਹੈ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਆਪਾਂ ਆਪਣੇ ਨਾਲ ਜਿਹੜੇ ਤੁਹਾਡੇ ਇੱਕ ਪੇਸ਼ੈਂਟ ਆਏ ਹੋਏ ਸੀਗੇ ਨਿਊਟਨ ਸਰੀ ਤੋਂ, ਸਰਦਾਰ ਗੁਰਪ੍ਰੀਤ ਸਿੰਘ ਜੀ, ਤੇ ਉਹਨਾਂ ਦੀ ਫਲਾਈਟ ਸੀਗੀ, ਸ਼ਾਇਦ ਉਹਨਾਂ ਨੇ ਜਲਦੀ ਜਾਣਾ ਸੀ। ਇੱਕ ਦੋ ਗੱਲਾਂ ਇਹਨਾਂ ਨਾਲ ਕਰਕੇ ਆਪਾਂ ਫਿਰ ਕੰਟੀਨਿਊ ਕਰਾਂਗੇ, ਹੈ ਨਾ, ਇੰਟਰਵਿਊ ਨੂੰ, ਕਿਵੇਂ ਆਏ ਇਹ ਤੇ ਕਿਸ ਤਰ੍ਹਾਂ ਦੀਆਂ ਦੋ ਚਾਰ ਗੱਲਾਂ ਇਹਨਾਂ ਨਾਲ ਕਰਕੇ, ਹੈ ਨਾ। ਤੇ ਗੁਰਪ੍ਰੀਤ ਜੀ, ਤੁਹਾਡਾ ਵੀ ਸਵਾਗਤ ਹੈ ਜੀ।
ਤੁਹਾਡਾ thank you ਬਹੁਤ ਬਹੁਤ ਜੀ, ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਗੁਰਪ੍ਰੀਤ ਜੀ, ਜਿਸ ਤਰ੍ਹਾਂ ਕਿ ਜਿਹੜਾ ਤੁਹਾਡੇ ਅੱਖਾਂ ਦੀ ਰੋਸ਼ਨੀ ਦਾ ਤੁਸੀਂ ਆਪਾਂ ਆਫ the camera ਗੱਲ ਕਰ ਰਹੇ ਸੀ, ਤੁਹਾਨੂੰ ਮਤਲਬ ਚੜ੍ਹਦੀ ਉਮਰ ਦੇ ਵਿੱਚ ਹੀ ਪਤਾ ਚੱਲ ਗਿਆ ਸੀ ਕਿ ਮੇਰੀ ਅੱਖਾਂ ਖਰਾਬ ਨੇ, ਹੈ ਨਾ?
ਹਾਂਜੀ, ਉਹ ਥੋੜ੍ਹਾ ਜਿਹਾ ਇੱਕ ਨੰਬਰ ਦੀ ਐਨਕ ਲਾ ਕੇ ਜਾਣੀ ਨਿਗਾਹ ਪੂਰੀ ਹੋ ਰਹੀ ਸੀ ਉਦੋਂ, ਪਰ ਉਮਰ ਇਹੋ ਜਿਹੀ ਹੁੰਦੀ ਉਦੋਂ ਐਂ ਹੁੰਦਾ ਵੀ ਐਨਕ ਲਾਉਣੀ ਨਹੀਂ। ਉਦੋਂ ਮੈਂ ਡਰਾਈਵਿੰਗ ਕਰਦਾ ਹੁੰਦਾ, ਟਰੱਕਿੰਗ ਦਾ ਕੰਮ ਸੀ। ਫਿਰ ਉਹ ਲੇਜ਼ਰ ਵਾਲੀ ਐਡ ਆਉਣ ਲੱਗ ਗਈ, ਉਦੋਂ ਆਪਾਂ ਚੱਕ ਕੇ ਉਹ ਕਰਾਤਾ, ਉਹ ਕਹਿੰਦੇ ਠੀਕ ਚੱਲੀ ਜਾਊ। ਦਸ ਕੁ ਸਾਲ ਠੀਕ ਚੱਲਿਆ, ਮੁੜ ਕੇ ਨਿਗਾਹ ਘਟਣ ਲੱਗ ਗਈ ਜਿੱਦਾਂ ਨਾ ਘਟਦੀ ਗਈ। ਮੈਨੂੰ ਤਾਂ ਐਂ ਸੀ ਵੀ ਜਿੰਨੇ ਕੁ ਨੰਬਰ ਦੀ ਐਨਕ ਆ ਉੱਥੇ ਜਾ ਕੇ ਖੜ੍ਹ ਜੂ, ਪਰ ਇਹ ਮੇਰੀ ਮਾੜੀ ਕਿਸਮਤ ਇਹ ਇੰਨੀ ਥੱਲੇ ਚਲੀ ਗਈ ਵੀ ਐਨਕ ਦੇ ਨਾਲ ਵੀ ਹੁਣ ਡਰਾਈਵਿੰਗ ਦੇ ਨਾਲ ਇਹ ਮੈਚ ਨਹੀਂ ਸੀ ਕਰਦੀ। ਫਿਰ ਕੁਛ ਵਾਰੀ ਇੱਥੇ ਦੇਖਿਆ ਆਪਾਂ ਚੈਨਲ 'ਤੇ ਡਾਕਟਰ ਸਾਹਿਬ ਦੀ ਸੁਣਿਆ, ਕੁਛ ਲੋਕਾਂ ਤੋਂ ਵੀ ਪਤਾ ਲੱਗਿਆ। ਫਿਰ ਮੈਂ ਕਿਹਾ ਵੀ ਉਹ ਜਾ ਕੇ ਇੱਥੇ ਵੀ ਦੇਖ ਲੈਂਦੇ ਇਹਨਾਂ ਕੋਲੇ। ਪਰ ਇਹਨਾਂ ਕੋਲੇ ਆਏ, ਸਾਰਿਆਂ ਨੂੰ ਵਧੀਆ ਗੱਲ ਤਾਂ ਇਹ ਲੱਗੀ ਵੀ ਇਹਨਾਂ ਨੇ ਜਿਹੜਾ ਟਰੀਟਮੈਂਟ ਦਿੱਤਾ, ਗੱਲਬਾਤ ਕੀਤੀ ਸਾਰੇ ਸਟਾਫ ਨੇ, ਉਹ ਮੈਨੂੰ ਬਹੁਤ ਚੰਗਾ ਲੱਗਿਆ।
ਨਹੀਂ, ਅਸੀਂ ਹੁਣ ਆਫ the camera check ਵੀ ਕੀਤਾ ਕਿ ਪਹਿਲੀ ਵਾਰ ਦਵਾਈ ਪਾਉਣ ਤੋਂ ਬਾਅਦ ਹੀ ਤੁਹਾਨੂੰ ਆਰਾਮ ਮਹਿਸੂਸ ਹੋਇਆ ਤੇ ਥੋੜੀ ਥੋੜੀ ਨਿਗਾਹ 'ਚ ਤੁਹਾਨੂੰ ਫਰਕ ਲੱਗਿਆ, ਬੇਸ਼ੱਕ ਸਾਈਕੋਲੋਜੀਕਲੀ ਲੱਗਿਆ ਹੋਵੇ।
ਹਾਂਜੀ, ਥੋੜ੍ਹਾ ਜਿਹਾ ਲੱਗਿਆ ਜੀ। ਹੁਣ ਆਪਾਂ ਬਾਹਲਾ ਵੀ ਐਵੇਂ ਮੈਂ ਝੂਠ ਬੋਲੀ ਜਾਵਾਂ। ਹਾਂ ਨਹੀਂ, ਗੱਲ ਜਿਹੜੀ ਸਹੀ ਆ ਸਹੀ ਆ। ਮੈਨੂੰ ਮਾਮੂਲੀ ਜਿਹਾ ਲੱਗਿਆ ਲੱਗਿਆ ਵੀ ਇਹੀ ਡਾਕਟਰ ਸਾਹਿਬ ਮੂਹਰੇ ਬੈਠੇ ਸੀ, ਕਹਿੰਦੇ ਮੇਰਾ ਚਿਹਰਾ ਦੇਖ ਹੁਣ। ਉਹ ਜਦੋਂ ਮੈਂ ਚਿਹਰਾ ਦੇਖਿਆ, ਉਹ ਅੱਖਾਂ ਉੱਖਾਂ, ਮੈਂ ਜੀ ਮੈਨੂੰ ਤੁਹਾਡੇ ਹੁਣ ਤਾਂ ਜਿਹੜੇ ਕਾਲੇ ਹੁੰਦੇ ਆ ਆਪਣੇ ਡੇਲੇ ਕਹਿੰਦੇ ਨੇ ਜਿਵੇਂ ਪੰਜਾਬੀ 'ਚ, ਮੈਨੂੰ ਉਹ ਵੀ ਸਾਫ਼ ਦੀਂਦੇ ਆ ਹੁਣ ਜਿੱਦਾਂ ਨਾ।
ਗੁਰਪ੍ਰੀਤ ਜੀ, ਜਿਸ ਤਰ੍ਹਾਂ ਕਿ ਨਾ ਡਾਕਟਰ ਸਾਹਿਬ ਦੀ ਇੱਕ ਖਾਸੀਅਤ ਹੈ, ਇਹ ਇਕੱਲਾ ਜਿਹੜੀ ਡਾਕਟਰੀ ਸਿਸਟਮ ਹੈ ਉਹਦੇ ਤੇ ਆਧਾਰਿਤ ਨਹੀਂ ਹੈ। ਇਹ ਇਹ ਚੌਵੀ ਆਵਰਸ ਜਿਹੜਾ ਇਹਨਾਂ ਦੇ ਦਿਲ ਦੇ ਵਿੱਚ, ਜਿਹੜੇ ਰੂਹ ਦੇ ਵਿੱਚ ਪਾਠ ਚੱਲਦਾ ਰਹਿੰਦਾ। ਇਹ ਕਿਸੇ ਮਰੀਜ਼ ਨੂੰ ਜਦੋਂ ਦਵਾਈ ਦਿੰਦੇ ਨੇ, ਸਾਡੀ ਤਾਂ ਬੜੀ ਵਾਰ ਗੱਲ ਹੋਈ ਹੈ, ਇਹ ਵਾਹਿਗੁਰੂ ਦਾ ਜਾਪ ਕਰਕੇ ਦਵਾਈ ਦਿੰਦੇ ਨੇ। ਜਿਹੜੀ ਤੁਹਾਨੂੰ ਮਹਿਸੂਸ ਹੋਈ ਗੱਲ, ਉਹ ਇਹ ਇਹ ਅਸਰ ਹੈ ਉਸ ਗੱਲ ਦਾ। ਡਾਕਟਰ ਸਾਹਿਬ, ਨਾਲ ਦੀ ਨਾਲ ਆਪਾਂ ਇੱਕ ਕੁਐਸਚਨ ਕਿਉਂਕਿ ਇਹਨਾਂ ਨੇ ਕੀਤਾ, ਤਾਂ ਜਿਹੜਾ ਇਹ ਐਡਾਂ ਆਉਂਦੀਆਂ ਨੇ ਝੂਠੀਆਂ, ਪੂਰੀ ਦੁਨੀਆ ਦੇ ਵਿੱਚ, ਇਹ ਸੱਤਿਆਨਾਸ਼ ਨਹੀਂ ਕਰਦੀਆਂ ਬੰਦਿਆਂ ਦਾ?
ਇਹ ਤਾਂ ਦੇਖਣਾ ਲੋਕਾਂ ਨੇ ਆ ਜੀ, ਐਡਾਂ ਦੇਣ ਵਾਲਾ ਤਾਂ ਹਰ ਇੱਕ ਕੋਈ ਵੀ ਘੁਮਿਆਰੀ ਉਹ ਆਪਣਾ ਭਾਂਡਾ ਸਲਾਉਂਦੀ ਹੈ, ਤੇ ਅੱਗੋਂ ਪਬਲਿਕ ਨੇ ਦੇਖਣਾ ਵੀ ਇਹ ਉਂਗਲੀ ਠਣਕਾ ਕੇ ਵੀ ਇਹ ਭਾਂਡਾ ਕੱਚਾ ਕਿ ਪੱਕਾ ਹੈ।
ਹਾਂ ਵਾਹ, ਕਿਆ ਸੋਹਣੀ ਗੱਲ ਕੀਤੀ ਹੈ ਡਾਕਟਰ ਸਾਹਿਬ ਨੇ। ਦੇਖੋ, ਜਦੋਂ ਤੁਹਾਨੂੰ ਪਤਾ ਲੱਗਿਆ, ਉਸ ਤੋਂ ਬਾਅਦ ਤੁਹਾਡੀ ਮੈਰਿਜ ਹੋਈ, ਤੁਹਾਡੀ ਫੈਮਿਲੀ ਨੂੰ ਵੀ ਅੱਖਾਂ ਦੇ ਕਾਰਨ ਕੋਈ ਪ੍ਰੋਬਲਮਸ ਮਤਲਬ ਫੇਸ ਕਰਨੀਆਂ ਪਈਆਂ ਤੁਹਾਡੇ ਨਾਲ?
ਨਹੀਂ ਜੀ, ਪਹਿਲਾਂ ਸਾਰਾ ਕੁਝ ਠੀਕ ਠਾਕ ਸੀ, ਮੈਰਿਜ ਵੀ ਹੋਈ ਆ, ਮੈਂ ਡਰਾਈਵ ਕਰਦਾ ਸੀ ਉਦੋਂ, ਸਾਰਾ ਕੁਝ ਠੀਕ ਸੀ, ਘਰਾਂ ਦਾ ਕੰਮ ਸੀ ਮੇਰਾ ਆਪਦਾ। ਪਰ ਉਹ ਮੈਰਿਜ ਤੋਂ ਦਸ ਕੁ ਸਾਲ ਬਾਅਦ ਜਾਣੀ ਸਾਨੂੰ ਪਤਾ ਲੱਗਣ ਲੱਗ ਗਿਆ ਸੀ, ਪ੍ਰੋਬਲਮ ਵਧਣ ਲੱਗ ਗਈ। ਅਤੇ ਪਰ ਫੈਮਿਲੀ ਨੂੰ ਹੁੰਦਾ ਤਾਂ ਹੈਗਾ, ਪਰ ਮੇਰੀ ਵਾਈਫ ਨੇ ਬਹੁਤ ਸਪੋਰਟ ਕੀਤਾ ਜੀ, ਮੇਰੇ ਇਕੱਲੀ ਗੱਡੀ ਗੁੱਡੀ ਚਲਾਈ ਫਿਰਦੀ, ਉਹਨੇ ਬਹੁਤ ਹੈਲਪ ਕੀਤੀ ਮੇਰੀ, ਮੈਨੂੰ ਮਹਿਸੂਸ ਨਹੀਂ ਹੋਣ ਦਿੱਤਾ ਵੀ ਨਿਗਾਹ ਘਟੀ ਹੈ।
ਇਹ ਗੱਲ ਕਿਉਂਕਿ ਨਾ ਕਈ ਲੋਕ ਕਿ ਆਪਣੀ ਫੈਮਿਲੀ ਦੇ ਵਿੱਚ ਕੋਈ ਬਿਮਾਰ ਹੋ ਜਾਂਦਾ ਹੈ, ਥੋੜ੍ਹਾ ਜਿਹਾ ਕਿਨਾਰਾ ਜਿਹਾ ਕਰਨ ਲੱਗ ਜਾਂਦੇ ਆ, ਤੇ ਕਈ ਚੀਜ਼ਾਂ ਜਿਹੜੀਆਂ ਜੁੜੀਆਂ ਲਾਈਫ ਨਾਲ ਵੀ, ਤਾਂ ਹੀ ਆਪਾਂ ਗੱਲ ਕਰਦੇ ਹਾਂ। ਤੇ ਜਿਸ ਤਰ੍ਹਾਂ ਤੁਸੀਂ ਕਿਹਾ ਬਹੁਤ ਸਪੋਰਟ ਕੀਤੀ, ਅੱਜ ਤੁਹਾਡਾ ਇਸ ਤਰ੍ਹਾਂ ਫੀਲ ਹੋ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਐਨਕ ਉਤਰ ਜੂਗੀ ਤੁਹਾਨੂੰ ਡਾਕਟਰ ਸਾਹਿਬ ਨਾਲ ਮਿਲ ਕੇ?
ਨਹੀਂ, ਬਿਲਕੁਲ ਲੱਗ ਰਿਹਾ ਜੀ, ਮੈਂ ਦਵਾਈ ਲੈ ਕੇ ਚੱਲਿਆ ਹੁਣ ਅਤੇ ਉਹ ਪਾਵਾਂਗੇ, ਛੇ ਮਹੀਨੇ ਦੀ ਮੈਡੀਸਨ, ਫਿਰ ਉਸ ਤੋਂ ਬਾਅਦ ਡਾਕਟਰ ਸਾਹਿਬ ਕਹਿੰਦੇ ਕੋਰੀਅਰ ਵੀ ਕਰ ਦਿਆ ਕਰਾਂਗੇ। ਬਾਕੀ ਸਬਰ ਤਾਂ ਕਰਨਾ ਹੀ ਪੈਂਦਾ ਜੀ, ਹੁਣ ਇੱਕਦਮ ਤਾਂ ਹੁਣ ਜੇ ਕਹਿ ਦਈਏ ਵੀ ਐਂ ਚੁਟਕੀ ਮਾਰੀ ਹੋ ਗਿਆ, ਉਹ ਤਾਂ ਹੋਣਾ ਨਹੀਂ ਹੈਗਾ।
ਜਿਸ ਤਰ੍ਹਾਂ ਕਿ ਆਪਣੇ ਧਰਮ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖਿਆ ਸਬਰ ਤੇ ਸੰਤੋਖ, ਮੈਨੂੰ ਸਾਰੀ ਜ਼ਿੰਦਗੀ ਇਸ ਗੱਲ ਦੀ ਸਮਝ ਨਹੀਂ ਆਈ, ਪਰ ਜਦੋਂ ਸਮਝ ਆਈ ਹੈ ਤਾਂ ਇਹ ਸਭ ਤੋਂ ਪ੍ਰੈਸ਼ੀਅਸ ਥਿੰਗ ਲੱਗਦੀ ਹੈ।
ਬਿਲਕੁਲ ਜੀ ਬਿਲਕੁਲ, ਸਬਰ ਦੇ ਨਾਲ ਹੀ ਸਾਰਾ ਕੁਛ ਹੈ। ਜਦੋਂ ਤੁਸੀਂ ਕਾਹਲੇ ਜਦੋਂ ਭੱਜਾਂਗੇ ਤਾਂ ਹੰਭ ਜਾਂਗੇ, ਜੇ ਹੁਣ ਸਲੋਅ ਸਲੋਅ ਤੁਰੇ ਜਾਵਾਂਗੇ ਮੰਜ਼ਿਲ 'ਤੇ ਹੀ ਪਹੁੰਚ ਜਾਂਗੇ, ਹੰਭਦੇ ਵੀ ਹੈ ਨਹੀਂ ਆਪਾਂ।
ਅਸੀਂ ਆਸ ਕਰਦੇ ਹਾਂ, ਕਿਉਂਕਿ ਤੁਸੀਂ ਤੁਹਾਡੇ ਕੋਲ ਟਾਈਮ ਬਹੁਤ ਘੱਟ ਹੈ, ਅਸੀਂ ਆਸ ਕਰਦੇ ਹਾਂ ਕਿ ਤੁਸੀਂ ਛੇ ਮਹੀਨਿਆਂ ਬਾਅਦ ਬਿਨਾਂ ਐਨਕਾਂ ਦੇ ਗੱਡੀ ਚਲਾ ਰਹੇ ਹੋ ਨਿਊਟਨ ਸਰੀ ਦੀਆਂ ਸੜਕਾਂ ਤੇ, ਤੇ ਮੈਂ ਤੁਹਾਨੂੰ ਆ ਕੇ ਉੱਥੇ ਦੇਖੂੰਗਾ।
ਬਿਲਕੁਲ ਜੀ ਬਿਲਕੁਲ, ਪਰਮਾਤਮਾ ਕਰੇ ਜੀ, ਮੈਂ ਤਾਂ ਆਪ ਚਾਹੁੰਦਾ ਵਾਂ <laughs> ਵੀ ਮੇਰਾ ਕੰਮ ਠੀਕ ਹੋਵੇ ਅਤੇ ਡਾਕਟਰ ਸਾਹਿਬ ਨੂੰ ਵੀ ਕਿਹਾ ਵਾ ਵੀ ਜਦੋਂ ਉੱਥੇ ਆਏ ਮਿਲ ਕੇ ਜਾਇਓ, ਇਹਨਾਂ ਦਾ ਘਰ ਵੀ ਮੇਰੇ ਘਰ ਦੇ ਨੇੜੇ ਹੀ ਆ।
ਨਹੀਂ, ਅਸੀਂ ਅਰਦਾਸ ਵੀ ਕਰਦੇ ਹਾਂ। ਹੁਣ ਡਾਕਟਰ ਸਾਹਿਬ ਨੇ ਵਾਅਦਾ ਕੀਤਾ ਕਿ ਜਿੱਦੇ ਤੁਹਾਡੀਆਂ ਅੱਖਾਂ ਠੀਕ ਹੋਣਗੀਆਂ ਉਦੋਂ ਹੀ ਆਉਣਗੇ।
ਬਿਲਕੁਲ ਜੀ ਬਿਲਕੁਲ, ਪਾਰਟੀ ਕਰ ਲਾਂਗੇ ਜੀ ਉੱਥੇ ਫਿਰ, ਵਾਹਿਗੁਰੂ ਦਾ ਸ਼ੁਕਰਾਨਾ ਪਹਿਲਾਂ ਗੁਰਦੁਆਰਾ ਸਾਹਿਬ ਜਾ ਕੇ, ਉਦੋਂ ਬਾਅਦ ਪਾਰਟੀ ਕਰ ਲਾਂਗੇ।
ਪਾਰਟੀ ਪਾਰਟੀ ਬਸ ਇਹੀ ਪਾਰਟੀ ਹੈ ਸਾਡੀ ਤਾਂ, ਅਸੀਂ ਸ਼ੁਕਰਾਨੇ ਨੂੰ ਹੀ ਪਾਰਟੀ ਮੰਨਦੇ ਹਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਗੁਰਪ੍ਰੀਤ ਜੀ, ਤੇ ਤੁਸੀਂ ਕਿਉਂਕਿ ਜਾਣਾ, ਸੌਰੀ ਅਸੀਂ ਵੀ ਤੁਹਾਨੂੰ ਉਸ ਤਰ੍ਹਾਂ ਟਰੀਟ ਨਹੀਂ ਕਰ ਸਕੇ, ਤੇ ਅਸੀਂ ਗੱਲਬਾਤ ਨੂੰ ਜਾਰੀ ਕਰਦੇ ਹਾਂ। ਸ਼ੁਕਰੀਆ ਜੀ। ਵਿਕਰਮ ਜੀ, ਜਿਸ ਤਰ੍ਹਾਂ ਆਪਾਂ ਸਰਦਾਰ ਗੁਰਪ੍ਰੀਤ ਸਿੰਘ ਜੀ ਨਾਲ ਗੱਲ ਕੀਤੀ, ਕੈਨੇਡਾ ਤੋਂ ਆਏ, ਉਸੇ ਗੱਲ ਨੂੰ ਅੱਗੇ ਤੋਰਦੇ ਹਾਂ ਆਪਾਂ। ਹੋਰ ਦੇਸ਼ਾਂ ਤੋਂ ਵੀ ਤੁਹਾਡੇ ਕੋਲ ਲੋਕ ਆਉਂਦੇ ਰਹਿੰਦੇ ਆ?
ਹਾਂਜੀ, America, Canada, England, Italy, Japan, France, ਜਿੱਥੇ ਜਿੱਥੇ ਪੰਜਾਬੀ ਆਪਣੇ ਰਹਿੰਦੇ ਉੱਥੋਂ ਹੀ ਪੇਸ਼ੈਂਟ ਆਉਂਦੇ ਆ। ਔਰ ਜੇ ਆਪਾਂ ਇਹਨਾਂ ਦੀ ਗੱਲ ਕਰੀਏ ਤੇ ਇਹਨਾਂ ਨੂੰ ਅੱਖਾਂ ਦੀ ਰੋਸ਼ਨੀ ਜਦੋਂ ਇਹਨਾਂ ਦੀ ਘੱਟ ਹੋਈ, ਇਹਨਾਂ ਨੇ ਲੇਸਿਕ ਲੇਜ਼ਰ ਕਰਵਾ ਲਿਆ।
ਹਾਂ ਹਾਂ, ਉਹ ਦੱਸੀ ਗੱਲ।
ਹਾਂਜੀ, ਲੇਸਿਕ ਲੇਜ਼ਰ ਤੋਂ ਬਾਅਦ ਅੱਜ ਇਹਨਾਂ ਦੀ ਇੱਕ ਅੱਖ ਦਾ ਨੰਬਰ ਸਾਢੇ ਸੱਤ ਔਰ ਇੱਕ ਅੱਖ ਦਾ ਚਾਰ ਹੈ, ਔਰ ਨਾ ਤਾਂ ਨੰਬਰ ਲਾ ਕੇ ਕੁਛ ਦਿਸਦਾ, ਨਾ ਨੰਬਰ ਤੋਂ ਬਿਨਾਂ ਕੁਛ ਦਿਸਦਾ। ਇਹ ਆਏ, ਕਹਿੰਦੇ ਵੀ ਅਸੀਂ ਸਾਰੀਆਂ ਜਗ੍ਹਾ ਤੋਂ ਇੱਦਾਂ ਇਲਾਜ ਕਰਾਇਆ ਵੀ ਕੋਈ ਸਾਨੂੰ ਕਿਸੇ ਪਾਸੇ ਵੀ ਰਾਹਤ ਨਹੀਂ ਮਿਲ ਰਹੀ। ਮੈਂ ਚਲੋ ਅਪ ਚੈੱਕਅਪ ਕਰਨ ਤੋਂ ਬਾਅਦ ਮੈਂ ਦੱਸੋ, ਮੈਂ ਵੀ ਵਾਹਿਗੁਰੂ ਕਿਰਪਾ ਕਰੂੰ, ਉਮੀਦ ਕਰਦਾ ਮੈਂ ਇਸ ਤੋਂ ਵਧੀਆ ਹੋ ਜਾਊਗਾ। ਔਰ ਅੱਜ ਪਹਿਲੇ ਹੀ ਦਿਨ ਦਸ ਪੰਦਰਾਂ ਪਰਸੈਂਟ ਰਾਹਤ ਆ, ਦਸ ਪੰਦਰਾਂ ਪਰਸੈਂਟ ਇਹਨਾਂ ਨੂੰ ਦਿਸਣ ਲੱਗ ਗਿਆ ਤੇ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ 'ਚ ਬਹੁਤ ਹੀ ਵਧੀਆ ਹੋ ਜਾਣਗੇ।
ਕਿਸੇ ਗੱਲ ਦੀ ਫਿਕਰ ਨਾ ਕਰਿਓ ਦਰਸ਼ਕੋ, ਜਿਹੜੇ ਪੇਸ਼ੈਂਟ ਨੇ ਉਹ ਵਿੱਚੋਂ ਦੀ ਕੈਮਰੇ ਦੇ ਲੰਘੀ ਜਾ ਰਹੇ ਨੇ, ਕੋਈ ਇਸ ਗੱਲ ਦੀ ਫਿਕਰ ਨਾ ਕਰਿਓ। ਤੇ ਕਿਉਂਕਿ ਆਪਣਾ ਜਿਹੜਾ ਮੇਰਾ ਹਿਸਾਬ ਕਿਤਾਬ ਹੈ ਉਹ ਵੀ ਤੁਹਾਨੂੰ ਪਤਾ ਹੈ ਦੇਸੀ ਪਿੰਡ ਦਾ ਹੀ ਹੈ, ਇਸ ਕਰਕੇ ਤੁਸੀਂ ਪੇਸ਼ੈਂਟਸ ਨੂੰ ਵੀ ਜਾਂਦੇ ਦੇਖ ਸਕਦੇ ਹੋ ਕੈਮਰੇ ਦੇ ਵਿੱਚੋਂ ਦੀ। ਡਾਕਟਰ ਸਾਹਿਬ, ਜਿਹੜਾ ਕੁਐਸਚਨ ਸੀ ਮੇਰਾ ਨਾਲ ਦੀ ਨਾਲ ਜੁੜਦਾ ਕੁਐਸਚਨ ਹੈ ਕਿ ਜਿਹੜਾ ਫੋਰਨ ਦੇ ਵਿੱਚੋਂ ਕੋਈ ਬੰਦਾ ਐਸਾ ਆਇਆ ਹੋਵੇ ਜਿਹੜਾ ਜਿਹਨੇ ਸਭ ਕੁਝ ਖੱਟ ਲਿਆ ਹੋਵੇ ਜ਼ਿੰਦਗੀ 'ਚ, ਲੇਕਿਨ ਉਹਦੀਆਂ ਅੱਖਾਂ ਚਲੀਆਂ ਗਈਆਂ, ਪਰ ਅੱਖਾਂ ਦੀ ਰੋਸ਼ਨੀ ਆਉਣ ਤੋਂ ਬਾਅਦ ਉਹਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ ਹੋਵੇ, ਕੋਈ ਐਸਾ ਹੈ ਤੁਹਾਡਾ ਕੇਸ?
ਬੇਅੰਤ ਨੇ ਜੀ।
ਜੀ
ਅੱਜ ਹਰਬੰਸ ਸਿੰਘ ਜੀ ਗਿੱਲ ਸਾਹਿਬ ਯੂ ਐਸ ਏ ਤੋਂ ਆਏ ਸੀ।
ਜੀ ਅਮਰੀਕਾ ਤੋਂ ਨੇ
ਹਾਂਜੀ ਹਾਂ, ਉਹਨਾਂ ਨੂੰ ਸਭ ਕੁਛ ਐਂ ਸਮਝੋ ਇੱਕ ਵਾਰ ਲੁੱਟ ਗਿਆ ਸੀ।
ਜੀ,
ਉਹਨਾਂ ਨੂੰ ਆਰ ਪੀ ਦੀ ਪ੍ਰੋਬਲਮ ਸੀ, ਉਸ ਦਾ ਵੀ ਦੁਨੀਆ 'ਤੇ ਕੋਈ ਹੱਲ ਨਹੀਂ ਸੀ, ਪਰ ਉਸ ਤੋਂ ਬਾਅਦ ਵੀ ਫਿਰ ਪਰਮਾਤਮਾ ਨੇ ਕਿਰਪਾ ਕਰੀ ਕਰੀ ਆਪਣੀ ਕੋਸ਼ਿਸ਼ ਸਦਕਾ ਬਹੁਤ ਵਧੀਆ ਉਹਨਾਂ ਦੀ ਨਿਗਾਹ ਹੋ ਗਈ ਤੇ ਉਹ ਆਪਣਾ ਕੰਮ ਕਾਰ ਸਹੀ ਕਰ ਰਹੇ। ਦੂਸਰਾ, ਅੱਜ ਇਹਨਾਂ ਨੂੰ ਕਿੰਨੀ ਰਾਹਤ ਮਿਲੀ, ਉਹ ਮੈਨੂੰ ਪਤਾ ਜਾਂ ਇਹਨਾਂ ਨੂੰ ਪਤਾ।
ਸਕੂਨ ਮਿਲਦਾ।
ਖੁਸ਼ੀ ਮਿਲਦੀ ਹੈ ਜੀ, ਫਿਰ ਕਿਉਂ ਨਹੀਂ ਮਿਲਦੀ?
ਡਾਕਟਰ ਸਾਹਿਬ, ਇਹ ਪਤਾ ਕੀ ਗੱਲ ਤੇ ਸਾਰੇ ਸੁਣ ਹੀ ਰਹੇ ਨੇ, ਜਿਉਂ-ਜਿਉਂ ਤੁਸੀਂ ਮਰੀਜ਼ਾਂ ਦਾ ਇਲਾਜ ਕਰੀ ਜਾ ਰਹੇ ਹੋ ਤੁਹਾਡੇ ਚਿਹਰੇ ਤੇ ਲਾਲੀ ਆਉਂਦੀ ਜਾ ਰਹੀ ਹੈ ਤੇ ਤੁਸੀਂ ਉਹ ਪੁਰਾਣੇ ਟਾਈਮ ਜਾਂ ਮੈਨੂੰ ਲੱਗਣ ਲੱਗ ਗਿਆ ਵੀ ਸਕੂਲ ਦਾਖਲ ਹੋ ਗਏ ਹੁਣ ਹੈ, ਐਵੇਂ ਲੱਗ ਰਿਹਾ।
ਮਾਲਕ ਕਿਰਪਾ ਕਰੇ ਸਭ ਨੂੰ, ਉਹਦੀ ਰਹਿਮਤ ਸਦਕੇ ਜੀ।
ਇਹ ਇਹ ਮਾਲਕ ਦੀ ਕਿਰਪਾ ਦਾ ਹੀ ਕਮਾਲ ਹੁੰਦੀ ਹੈ।
ਜੇ ਮਹਾਰਾਜ ਮਰੀਜ਼ਾਂ ਨੂੰ ਤੰਦਰੁਸਤ ਕਰਦਾ ਤੇ ਮਨ ਨੂੰ ਖੁਸ਼ੀਆਂ ਤਾਂ ਇੰਨੀਆਂ ਕੁ ਹੁੰਦੀਆਂ ਕਿ ਆਪਾਂ ਕੋਈ ਦੱਸ ਨਹੀਂ ਸਕਦੇ ਕਿਸੇ ਨੂੰ।
ਡਾਕਟਰ ਸਾਹਿਬ, ਇਹਨਾਂ ਚੀਜ਼ਾਂ ਨਾਲ ਜਿਹੜੀ ਖੁਸ਼ੀ ਮਿਲਦੀ ਹੈ, ਦੇਖੋ ਪੈਸਾ, ਸ਼ੋਹਰਤ ਇਹ ਚੀਜ਼ਾਂ ਤਾਂ ਇੱਕ ਮਿੱਟੀ ਦਾ ਇੱਕ ਖਿਡੌਣਾ ਜਿਹੇ ਨੇ। ਮੈਂ ਇੱਕ ਗੱਲ ਸੁਣੀ ਸੀ ਕਿਸੇ ਸੰਤਾਂ ਦੀ, ਤੁਹਾਨੂੰ ਤੁਹਾਡੇ ਨਾਲ ਵੀ ਸਾਂਝੀ ਕਰਦਾ। ਇੰਡੀਆ ਦਾ ਖਰਬਾਂਪਤੀ ਕੋਈ ਬੰਦਾ ਸੀ, ਸੰਤ ਉਹਦੇ ਘਰੇ ਗਏ, ਮਹਾਤਮਾ ਉਹਦੇ ਘਰੇ ਗਏ, ਉਹਨੂੰ ਕਹਿੰਦੇ ਵੀ ਤੇਰੇ ਕੋਲ ਤਾਂ ਇੰਨਾ ਪੈਸਾ ਹੈ, ਤੈਨੂੰ ਤਾਂ ਖੁਸ਼ੀਆਂ ਹੀ ਬਹੁਤ ਹੋਣਗੀਆਂ। ਉਹ ਕਹਿੰਦਾ ਮਹਾਤਮਾ ਜੀ ਤੁਸੀਂ ਇੱਕ ਕੰਮ ਕਰੋ, ਮੇਰੇ ਡਾਈਨਿੰਗ ਤੇ ਆਓ ਮਾੜਾ ਜਿਹਾ। ਉਹ ਡਾਈਨਿੰਗ ਤੇ ਪ੍ਰਸਕ੍ਰਿਪਸ਼ਨ ਪਈ ਸੀ ਡਾਕਟਰ ਦੀ। ਉਹਨੇ ਕਿਹਾ ਵੀ ਤੂੰ ਆਹ ਫਰੂਟ ਨਹੀਂ ਖਾ ਸਕਦਾ, ਆਹ ਚੀਜ਼ ਨਹੀਂ ਖਾ ਸਕਦਾ, ਉਹ ਨਹੀਂ ਖਾ ਸਕਦਾ। ਉਹ ਕਹਿੰਦਾ ਇਹ ਸਾਰੀਆਂ ਚੀਜ਼ਾਂ ਮੇਰੇ ਬਾਗ ਦੇ ਵਿੱਚ ਨੇ, ਸਾਰੇ ਫਰੂਟ ਮੇਰੇ ਬਾਗ ਦੇ ਮਾਲੀ ਮਾਲਣ ਦੋਨੇ ਬੈਠੇ ਰੋਜ਼ ਇਹ ਖਾ ਰਹੇ ਹੁੰਦੇ ਨੇ ਤੇ ਮੈਂ ਘੁੜੀ ਜਾਂਦਾ। ਪਹਿਲੀ ਗੱਲ। ਦੂਜੀ, ਉਹ ਕਹਿੰਦੇ ਜਦੋਂ ਉਸ ਟਾਈਮ ਏਸੀ ਨਹੀਂ ਸੀ, ਉਸ ਉਸ ਦਾ ਸੈਂਟਰਲੀ ਏਸੀ ਘਰ ਸੀ ਇੰਡੀਆ ਦੇ ਵਿੱਚ। ਉਹ ਕਹਿੰਦਾ ਮੈਨੂੰ ਡਾਕਟਰਾਂ ਨੇ ਕਿਹਾ ਵੀ ਜਿੱਦੇ ਤੂੰ ਏਸੀ ਲਾ ਲਿਆ ਉੱਦੇ ਮਰ ਜਾਏਗਾ, ਪੱਖੀ ਝੱਲਣੀ ਆ ਤੂੰ ਸਾਰੀ ਰਾਤ। ਹੁਣ ਤੁਸੀਂ ਦੱਸੋ ਵੀ ਇਹਨਾਂ ਚੀਜ਼ਾਂ ਨਾਲ ਕਿਵੇਂ ਖੁਸ਼ੀ ਮਿਲੂ?
ਚੀਜ਼ਾਂ ਨਾਲ ਖੁਸ਼ੀ ਤਾਂ ਮਿਲਦੀ ਜੀ ਜੇ ਸਰੀਰ ਤੰਦਰੁਸਤ ਆ। ਤੰਦਰੁਸਤੀ ਹੀ ਸਭ ਤੋਂ ਵੱਡੀ ਖੁਸ਼ੀ ਹੈ ਤੇ ਇਹੀ ਸਭ ਤੋਂ ਵੱਡਾ ਗਹਿਣਾ। ਤੇ ਇਸ ਕਰਕੇ ਸਾਨੂੰ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਹਰ ਹੀਲਾ ਵਰਤਣਾ ਚਾਹੀਦਾ ਹੈ, ਤਾਂ ਜੋ ਅਸੀਂ ਹਮੇਸ਼ਾ ਤੰਦਰੁਸਤ ਰਹੀਏ ਤੇ ਆਪਣੇ ਤੋਂ ਵੱਧ ਕੇ ਅਸੀਂ ਕਿਸੇ ਦੇ ਹੋਰ ਦੇ ਵੀ ਕੰਮ ਆ ਸਕੀਏ।
ਡਾਕਟਰ ਸਾਹਿਬ, ਤੁਹਾਡੇ ਨਾਲ ਇਸ ਅੱਖਾਂ ਵਾਲੇ ਮੈਟਰ ਤੇ ਕਾਫੀ ਵਾਰ ਮੈਂ ਗੱਲ ਕਰ ਚੁੱਕਿਆ, ਤੇ ਤੁਹਾਡੇ ਇੱਥੇ ਇਸ ਹਸਪੀਟਲ ਦੇ ਵਿੱਚ ਸ਼ੂਗਰ ਦੀ ਜਿਹੜੀ ਰਾਮਬਾਣ ਦਵਾਈ ਆ ਉਹ ਵੀ ਮਿਲਦੀ ਹੈ, ਹਨਾ? ਉਸ ਤੋਂ ਬਾਅਦ ਪੱਥਰੀ ਦਾ ਵੀ ਇਲਾਜ ਹੁੰਦਾ ਹੈ, ਹਨਾ? ਤੇ ਉਸ ਤੋਂ ਬਾਅਦ ਬਵਾਸੀਰ ਹੈ ਨਾ, ਤੇ ਇਹਦਾ ਵੀ ਇਲਾਜ ਹੁੰਦਾ ਹੈ। ਇਹ ਇਹ ਜਿਹੜੀਆਂ ਮੈਡੀਸਨ ਹੈ, ਇਹ ਵੀ ਸਾਰੀਆਂ ਹਰਬਲ ਹੈ?
ਸਾਰੀਆਂ ਟੋਟਲੀ ਹਰਬਲ। ਇਸ ਗੇਟ ਤੋਂ ਅੰਦਰ ਅੰਦਰ ਸਭ ਕੁਝ ਹਰਬਲ ਹੀ ਹੈ ਜੀ। ਅਸੀਂ ਦੂਜੀ ਐਲੋਪੈਥੀ ਦਵਾਈ ਦੀ ਇੱਕ ਟੈਬਲੇਟ ਵੀ ਨਹੀਂ ਵਰਤਦੇ।
ਦੋਸਤੋ, ਡਾਕਟਰ ਸਾਹਿਬ ਤਾਂ ਆਪ ਵੀ ਖਾਂਦੇ ਪੀਂਦੇ ਸਾਰਾ ਕੁਝ ਹਰਬਲ ਹੀ ਹੈ। ਇਹਨਾਂ ਨੂੰ ਮੈਂ ਹੁਣ ਬਾਹਰ ਖੜਾ ਸੀਗਾ, ਅਸੀਂ ਤਾਂ ਥੋੜ੍ਹੇ ਜਿਹੇ ਹੋਰ ਹੀ ਤਰ੍ਹਾਂ ਦੇ ਆ, ਤਾਂ ਹੀ ਸਰੀਰ ਇਹੋ ਜਿਹੇ ਹੋਏ ਹੋਇਆ, ਤੇ ਸਮੋਸੇ ਖਾ ਰਹੇ ਸੀ। ਮੈਂ ਡਾਕਟਰ ਸਾਹਿਬ ਤੁਹਾਡੇ ਲਈ ਲਿਆਵਾਂ, ਕਹਿੰਦੇ ਤੂੰ ਆਈ ਹੈ ਨਾ ਜੇ ਸਮੋਸੇ ਲੈ ਕੇ ਆਉਣੇ।
ਉਹ ਤਾਂ ਤੁਹਾਨੂੰ ਖੁਦ ਨੂੰ ਪਤਾ, ਤੁਹਾਨੂੰ ਸ਼ੁਰੂ ਤੋਂ ਹੀ ਵੀ ਆਪ <laughs> ਇਹਦੇ ਅੰਦਰ ਜੇ ਲੰਗਰ ਚੱਲਦਾ ਉਹ ਵੀ ਐ ਸਮਝ ਸ਼ੁੱਧ ਦੇਸੀ ਘਿਓ ਤੇ ਸਾਰੀਆਂ ਆਯੁਰਵੈਦਿਕ ਹੀ ਸਬਜ਼ੀਆਂ ਬਣਦੀਆਂ ਨੇ।
ਕਹਿੰਦੇ ਕਿਉਂਕਿ ਇਹਦੇ ਅੰਦਰ ਨਹੀਂ ਬਣਦੇ ਸਮੋਸੇ ਤੇ ਸ਼ੁੱਧ ਦੇਸੀ ਘਿਓ ਦਾ। ਦੋਸਤੋ, ਪਿਆਰੇ ਦੋਸਤੋ, ਕਿਉਂਕਿ ਡਾਕਟਰ ਸਾਹਿਬ ਕੋਲ ਵੀ ਸਮਾਂ ਨਹੀਂ, ਬਹੁਤ ਪੇਸ਼ੈਂਟ ਆ ਰਹੇ ਨੇ। ਇਹ ਜਿਹੜਾ ਹਸਪੀਟਲ ਹੈ ਸਾਡਾ ਸਾਡਾ ਮੈਂ ਤਾਂ ਕਹਿੰਦਾ ਕਿਉਂਕਿ ਬੜੇ ਲੋਕਾਂ ਦੀ ਮੈਂ ਹੈਲਪ ਕਰ ਪਾਇਆ, ਬੜੇ ਪੇਸ਼ੈਂਟਸ ਦੀ ਹੈਲਪ ਕਰ ਪਾਇਆ। ਇਹ ਪਟਿਆਲਾ ਤੋਂ ਜਿਹੜਾ ਰੋਡ ਹੈ ਸਰਹੰਦ ਰੋਡ, ਉਸਦੇ ਬਿਲਕੁਲ ਹੀ ਹਾਈਵੇ ਦੇ ਉੱਤੇ। ਜਿਹੜਾ ਪ੍ਰੋਪਰ ਲੋਕੇਸ਼ਨ ਦੱਸ ਦੋਗੇ ਤੇ ਇੱਕ ਦੋ ਨੰਬਰ ਦੱਸ ਦੋਗੇ ਆਪਣੇ, ਜਿੱਥੇ ਕੰਟੈਕਟ ਕਰਕੇ ਤੁਹਾਡੇ ਕੋਲ ਆ ਸਕਣ?
ਹਾਂਜੀ, ਇਹ ਬਿਲਕੁਲ ਦੱਸਦੇ ਹਾਂ ਜੀ। ਇਹ ਸ- ਅਹ ਪਟਿਆਲੇ ਤੋਂ ਸਰਹੰਦ ਰੋਡ ਤੇ ਪਿੰਡ ਬਾਰਨ ਆਉਂਦਾ ਜੀ। ਬਾਰਨ ਭਾਰਤ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ। ਅ, ਸਾਡੇ ਕੰਟੈਕਟ ਨੰਬਰ ਨੇ, ਕੰਟੈਕਟ ਨੰਬਰ ਮੈਂ ਦੱਸ ਦਿੰਦਾ ਜੀ। ਉਸ ਤੋਂ ਪਹਿਲਾਂ ਇੱਕ ਬੇਨਤੀ ਹੈ, ਅਗਰ ਕਿਸੇ ਨੇ ਸਾਡੇ ਵਿਜ਼ਿਟ ਕਰਨਾ ਹੋਵੇ ਤੇ ਪਹਿਲਾਂ ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਆਪਣੀ ਅਪਾਇੰਟਮੈਂਟ ਬੁੱਕ ਕਰਾ ਲਵੇ, ਫਿਰ ਤਾਂ ਜੋ ਅਸੀਂ ਵੀ ਉਹਨਾਂ ਨੂੰ ਸਮਾਂ ਦੇ ਸਕੀਏ ਤੇ ਅ, ਆਉਣ ਵਾਲੇ ਵੀ ਹਾਂ ਪ੍ਰੋਬਲਮ ਦੱਸ ਸਕੇ ਤੇ ਨਾ ਉਹਨਾਂ ਦਾ ਸਮਾਂ ਖਰਾਬ ਹੋਵੇ ਨਾ ਆਪਣਾ ਸਮਾਂ।
ਜੀ, ਉਹ ਵੀ ਆਪਣੀ ਪ੍ਰੋਬਲਮ ਪ੍ਰੋਪਰਲੀ ਦੱਸ ਸਕਣ।
ਸਾਡਾ ਨੰਬਰ ਹੈਗਾ ਤਿਰਾਨਵੇਂ ਇੱਕ ਸੌ ਛਿਆਹਠ ਤਿਰਾਨਵੇਂ ਦੋ ਸੌ ਛਿਆਹਠ। ਦੂਸਰਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਛਿਆਸੀ ਤੇਤੀ ਚਾਰ ਸੌ ਛਿਆਹਠ।
ਡਾਕਟਰ ਸਾਹਿਬ, ਇੱਕ ਵਾਰ ਫੇਰ ਪੰਜਾਬੀ 'ਚ ਨੰਬਰ ਰਿਪੀਟ ਕਰ ਦਿਓ ਪਲੀਜ਼, ਕਿਉਂਕਿ ਕਈ ਪਿੰਡਾਂ ਦੇ ਲੋਕ ਹੁੰਦੇ ਆ।
ਤਿਰਾਨਵੇਂ ਇੱਕ ਸੌ ਛਿਆਹਠ ਤਿਰਾਨਵੇਂ ਦੋ ਸੌ ਛਿਆਹਠ, ਅਠਾਨਵੇਂ ਸੱਤ ਸੌ ਛਿਆਸੀ ਤੇਤੀ ਚਾਰ ਸੌ ਛਿਆਹਠ। ਤੇ ਜੇ ਕਿਸੇ ਨੇ ਇੰਗਲਿਸ਼ 'ਚ ਸੁਣਨਾ ਹੋਵੇ nine three one double six nine three two double six, nine eight seven eight six and double three four double six. ਇਹ ਸਾਡੇ ਦੋ ਨੰਬਰ ਨੇ। ਇਹਨਾਂ ਦੋਵਾਂ ਨੰਬਰਾਂ ਤੇ ਕੰਟੈਕਟ ਕਰਕੇ ਸ਼- ਸ਼ਾਮ ਨੂੰ ਛੇ ਤੋਂ ਅੱਠ ਵਜੇ ਕਦੀ ਵੀ ਅਪਾਇੰਟਮੈਂਟ ਲੈ ਕੇ ਵਿਜ਼ਿਟ ਕਰ ਸਕਦੇ ਆ। ਜਿਹੜਾ ਵੀ ਆਉਣਾ ਚਾਹੇ ਉਹਦਾ ਮੋਸਟ welcome.
ਪਿਆਰੇ ਦੋਸਤੋ, ਇਹ ਦੋਨੋਂ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਾ ਦਿੱਤੇ ਜਾਣਗੇ। ਤੇ ਜੇ ਸਾਡਾ G Asia worldwide channel ਦਾ ਜਿਹੜਾ ਤੁਸੀਂ ਨਾਮ ਲੈ ਕੇ ਆਉਂਦੇ ਹੋ, ਥੋੜਾ ਜਿਹਾ ਇਹ ਹੈ ਕਿ ਪਿਆਰ ਸਾਡਾ ਬਹੁਤ ਜ਼ਿਆਦਾ ਹੈ ਤੇ ਥੋੜੀ ਜਿਹੀ ਹੋਰ ਜ਼ਿਆਦਾ ਤੁਹਾਡੀ ਹੈਲਪ ਹੋ ਜਾਏਗੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ।
ਹੋਰ ਬੇਨਤੀ ਹੈ ਜੀ, ਅਗਰ ਕੋਈ ਅੱਤ ਦਾ ਗਰੀਬ ਹੋਵੇ ਉਹਦੇ ਵਾਸਤੇ ਆਪਾਂ ਫ੍ਰੀ ਇਲਾਜ ਕਰਾਂਗੇ ਜੀ।
ਜੀ ਜੀ,
ਅੱਤ ਦਾ ਗਰੀਬ ਹੋਵੇ ਵੀ ਉਹ ਲੋੜਵੰਦ ਹੋਵੇ ਤੇ ਇਲਾਜ ਨਾ ਕਰਾ ਸਕਦਾ ਹੋਵੇ।
ਠੀਕ ਹੈ, ਸਮਝ ਗਿਆ, ਅਫੋਰਡ ਨਾ ਕਰ ਅਫੋਰਡ ਨਾ ਕਰ। ਠੀਕ ਹੈ,
ਦੂਸਰਾ ਜਿਵੇਂ ਕੋਈ ਆਜ਼ਾਦੀ ਸੰਗਰਾਮੀ ਪਰਿਵਾਰ ਦਾ ਮੈਂਬਰ ਹੋਵੇ, ਕਿਸਾਨਾਂ ਸ਼ਹੀਦ ਕਿਸਾਨਾਂ ਦੇ ਪਰਿਵਾਰ ਦਾ ਮੈਂਬਰ ਹੋਵੇ ਜੀ, ਤੇ ਸ਼ਹੀਦ ਦੇਸ਼ ਦੇ ਜਵਾਨਾਂ ਦਾ ਪਰਿਵਾਰ ਦਾ ਮੈਂਬਰ ਹੋਵੇ ਤੇ ਇਹਨਾਂ ਲੋਕਾਂ ਦਾ ਜਾਂ ਮੌਜੂਦਾ ਸ਼ਹੀਦੀ ਜੋ ਸੰਘਰਸ਼ ਚੱਲ ਰਿਹਾ ਉਹਦੇ ਕੋਈ ਪਰਿਵਾਰ ਦਾ ਮੈਂਬਰ, ਉਹਨਾਂ ਦਾ ਇਲਾਜ ਅਸੀਂ ਬਿਲਕੁਲ ਫ੍ਰੀ ਕਰਾਂਗੇ ਔਰ ਆਏ ਗਏ ਨੂੰ ਪ੍ਰਸ਼ਾਦਾ ਪਾਣੀ ਛਕਾ ਕੇ ਫਿਰ ਤੋਰਾਂਗੇ ਜੀ।
ਵੈਰੀ ਗੁੱਡ, ਵਾਹ, ਆਪਾਂ ਕਹਿੰਦੇ ਹੁੰਦੇ ਆ ਇੰਟਰਵਿਊ ਦੇ ਆਖਿਰ ਦੇ ਵਿੱਚ ਕਿ ਲੋਕ ਕਿਸੇ ਨੇ ਜਿਸ ਮਾਇਨਾਜ਼ ਹਸਤੀ ਨੂੰ ਮਿਲਦੇ ਆ ਕਿ ਸਾਡਾ ਦਿਲ ਜਿੱਤ ਲਿਆ, ਡਾਕਟਰ ਸਾਹਿਬ ਨੇ ਤਾਂ ਰੂਹ ਹੀ ਜਿੱਤ ਲਈ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਤੁਹਾਡਾ।
ਧੰਨਵਾਦ ਜੀ, ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ।